ਬਰਨਾਲਾ ਦੇ ਵਿੱਚ ਨਿਹੰਗ ਸਿੰਘ ਦਾ ਹੋਇਆ ਕਤਲ, ਭੇਦ ਭਰੇ ਹਾਲਾਤਾਂ ਦੇ ਵਿੱਚ ਮਿਲੀ ਲਾਸ਼। ਪੱਚੀ ਸਾਲ ਤੋਂ ਰਹਿ ਰਿਹਾ ਸੀ ਪਿੰਡ ਵਿੱਚ ਛਾਉਣੀ ਬਣਾ ਕੇ। ਬਰਨਾਲੇ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਨਿਹੰਗ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਪੱਚੀ ਸਾਲ ਤੋਂ ਛਾਉਣੀ ਬਣਾ ਕੇ ਨਿਹੰਗ ਗੁਰਦਿਆਲ ਸਿੰਘ ਇਸ ਪਿੰਡ ਦੇ ਵਿੱਚ ਰਹਿ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਇੱਕਦਮ ਉਸ ਦੇ ਨਾਲ ਅਜਿਹਾ ਭਾਣਾ ਵਾਪਰ ਜਾਂਦਾ ਹੈ, ਉਸ ਦਾ ਕਤਲ ਹੋ ਜਾਂਦਾ ਹੈ। ਅਠਤਾਲੀ ਸਾਲਾ ਨਿਹੰਗ ਗੁਰਦਿਆਲ ਸਿੰਘ ਦੇ ਵਜੋਂ ਇਹਨਾਂ ਦੀ ਸ਼ਨਾਖਤ ਹੋਈ ਹੈ। ਪੱਚੀ ਸਾਲਾਂ ਤੋਂ ਇਸ ਪਿੰਡ ਦੇ ਵਿੱਚ ਛਾਉਣੀ ਬਣਾ ਕੇ ਰਹਿ ਰਹੇ ਸੀ, ਤਾਂ ਕਿਸੇ ਵਿਅਕਤੀ ਦੇ ਵੱਲੋਂ ਇਹਨਾਂ ਦਾ ਬੁਰੇ ਤਰੀਕੇ ਦੇ ਨਾਲ, ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਹੁਣ ਉਹ ਕਿੰਨੇ ਨੇ, ਫਿਲਹਾਲ ਉਹ ਪੁਲਿਸ ਦੇ ਹੱਥਾਂ ਤੋਂ ਬਾਹਰ ਨਜ਼ਰ ਆ ਰਹੇ ਨੇ, ਫਰਾਰ ਨਜ਼ਰ ਆ ਰਹੇ ਨੇ, ਕਿਉਂਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਇਹ ਕਤਲ ਹੋਇਆ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਦਾ ਜਾਇਜ਼ਾ ਵੀ ਲਿੱਤਾ ਜਾ ਰਿਹਾ ਹੈ। ਪਿੰਡ ਵਾਲਿਆਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਕਿ ਇਹਨਾਂ ਦੀ ਕਿਸ ਦੇ ਨਾਲ ਯਾਰੀ ਸੀ, ਕਿਸ ਦੇ ਨਾਲ ਰੰਜਿਸ਼ ਸੀ, ਤਾਂ ਜੋ ਇਹ ਜਲਦੀ ਪਤਾ ਲੱਗ ਸਕੇ ਕਿ ਨਿਹੰਗ ਸਿੰਘ ਨੂੰ ਕਿਸ ਨੇ ਮਾਰ ਮੁਕਾਇਆ। ਭੇਦ ਭਰੇ ਹਾਲਾਤਾਂ ਦੇ ਵਿੱਚ ਜੋ ਪੱਚੀ ਸਾਲਾਂ ਤੋਂ ਪਿੰਡ ਦੇ ਵਿੱਚ ਰਹਿ ਰਹੇ ਹੁੰਦੇ ਨੇ ਤੇ ਇੱਕਦਮ ਉਹਨਾਂ ਦੇ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਪਤਾ ਲਾਇਆ ਜਾ ਰਿਹਾ ਹੈ, ਪਿੰਡ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਆਰੋਪੀ ਹੈ ਉਹਦੇ ਤੱਕ ਪਹੁੰਚ ਕੀਤੀ ਜਾਵੇ। ਤਾਂ ਫਿਲਹਾਲ ਸੀਸੀਟੀਵੀ ਵੀਡੀਓਜ਼ ਸਾਹਮਣੇ ਤਾਂ ਨਹੀਂ ਆਈਆਂ, ਕਿਉਂਕਿ ਹੋ ਸਕਦਾ ਹੈ ਕਿ ਕੈਮਰੇ ਤੋਂ ਸੱਖਣਾ ਹੋਵੇ ਇਹ ਪਿੰਡ, ਕਿਉਂਕਿ ਕਈ ਵਾਰੀ ਅਜਿਹਾ ਹੋ ਜਾਂਦਾ ਹੈ ਕਿ ਜਿਹੜੇ ਕੈਮਰੇ ਨੇ ਉਹ ਨਹੀਂ ਲੱਗੇ ਹੁੰਦੇ, ਇਸ ਕਰਕੇ ਪੁਲਿਸ ਦੇ ਹੱਥ ਵੱਸ ਕੁਝ ਵੀ ਨਹੀਂ ਆਉਂਦਾ। ਸੋ ਫਿਲਹਾਲ ਮੌਕੇ ਦਾ ਜਾਇਜ਼ਾ ਲੈ ਕੇ ਪੁਲਿਸ ਦੇ ਵੱਲੋਂ ਪੁੱਛਗਿੱਛ ਹੀ ਕੀਤੀ ਜਾ ਰਹੀ ਹੈ ਕਿ ਪਤਾ ਲੱਗ ਸਕੇ ਕਿ ਕਿਸੇ ਨਾਲ ਪੁਰਾਣੀ ਰੰਜਿਸ਼ ਦੇ ਚੱਲਦਿਆਂ ਅਜਿਹੀ ਘਟਨਾ ਨੂੰ ਅੰਜਾਮ ਨਾ ਦਿੱਤਾ ਗਿਆ ਹੋਵੇ। ਪੁਲਿਸ ਦੇ ਬਿਆਨ ਆਉਣੇ ਫਿਲਹਾਲ ਬਾਕੀ ਨੇ, ਪਰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਨਿਹੰਗ ਸਿੰਘ ਦੇ ਕਤਲ ਦੇ ਨਾਲ। ਬਰਨਾਲਾ ਦੇ ਵਿੱਚ ਨਿਹੰਗ ਸਿੰਘ ਦਾ ਹੋਇਆ ਕਤਲ, ਭੇਦ ਭਰੇ ਹਾਲਾਤਾਂ ਦੇ ਵਿੱਚ ਮਿਲੀ ਲਾਸ਼। ਪੱਚੀ ਸਾਲ ਤੋਂ ਰਹਿ ਰਿਹਾ ਸੀ ਪਿੰਡ ਵਿੱਚ ਛਾਉਣੀ ਬਣਾ ਕੇ। ਬਰਨਾਲੇ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਨਿਹੰਗ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਪੱਚੀ ਸਾਲ ਤੋਂ ਛਾਉਣੀ ਬਣਾ ਕੇ ਨਿਹੰਗ ਗੁਰਦਿਆਲ ਸਿੰਘ ਇਸ ਪਿੰਡ ਦੇ ਵਿੱਚ ਰਹਿ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਇੱਕਦਮ ਉਸ ਦੇ ਨਾਲ ਅਜਿਹਾ ਭਾਣਾ ਵਾਪਰ ਜਾਂਦਾ ਹੈ, ਉਸ ਦਾ ਕਤਲ ਹੋ ਜਾਂਦਾ ਹੈ। ਅਠਤਾਲੀ ਸਾਲਾ ਨਿਹੰਗ ਗੁਰਦਿਆਲ ਸਿੰਘ ਦੇ ਵਜੋਂ ਇਹਨਾਂ ਦੀ ਸ਼ਨਾਖਤ ਹੋਈ ਹੈ। ਪੱਚੀ ਸਾਲਾਂ ਤੋਂ ਇਸ ਪਿੰਡ ਦੇ ਵਿੱਚ ਛਾਉਣੀ ਬਣਾ ਕੇ ਰਹਿ ਰਹੇ ਸੀ, ਤਾਂ ਕਿਸੇ ਵਿਅਕਤੀ ਦੇ ਵੱਲੋਂ ਇਹਨਾਂ ਦਾ ਬੁਰੇ ਤਰੀਕੇ ਦੇ ਨਾਲ, ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਹੁਣ ਉਹ ਕਿੰਨੇ ਨੇ, ਫਿਲਹਾਲ ਉਹ ਪੁਲਿਸ ਦੇ ਹੱਥਾਂ ਤੋਂ ਬਾਹਰ ਨਜ਼ਰ ਆ ਰਹੇ ਨੇ, ਫਰਾਰ ਨਜ਼ਰ ਆ ਰਹੇ ਨੇ, ਕਿਉਂਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਇਹ ਕਤਲ ਹੋਇਆ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਦਾ ਜਾਇਜ਼ਾ ਵੀ ਲਿੱਤਾ ਜਾ ਰਿਹਾ ਹੈ। ਪਿੰਡ ਵਾਲਿਆਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਕਿ ਇਹਨਾਂ ਦੀ ਕਿਸ ਦੇ ਨਾਲ ਯਾਰੀ ਸੀ, ਕਿਸ ਦੇ ਨਾਲ ਰੰਜਿਸ਼ ਸੀ, ਤਾਂ ਜੋ ਇਹ ਜਲਦੀ ਪਤਾ ਲੱਗ ਸਕੇ ਕਿ ਨਿਹੰਗ ਸਿੰਘ ਨੂੰ ਕਿਸ ਨੇ ਮਾਰ ਮੁਕਾਇਆ ਭੇਦ ਭਰੇ ਹਾਲਾਤਾਂ ਦੇ ਵਿੱਚ, ਜੋ ਪੱਚੀ ਸਾਲਾਂ ਤੋਂ ਪਿੰਡ ਦੇ ਵਿੱਚ ਰਹਿ ਰਹੇ ਹੁੰਦੇ ਨੇ ਤੇ ਇੱਕਦਮ ਉਹਨਾਂ ਦੇ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਪਤਾ ਲਾਇਆ ਜਾ ਰਿਹਾ ਹੈ, ਪਿੰਡ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਆਰੋਪੀ ਹੈ ਉਹਦੇ ਤੱਕ ਪਹੁੰਚ ਕੀਤੀ ਜਾਵੇ। ਤਾਂ ਫਿਲਹਾਲ ਸੀਸੀਟੀਵੀ ਵੀਡੀਓਜ਼ ਸਾਹਮਣੇ ਤਾਂ ਨਹੀਂ ਆਈਆਂ, ਕਿਉਂਕਿ ਹੋ ਸਕਦਾ ਹੈ ਕਿ ਕੈਮਰੇ ਤੋਂ ਸੱਖਣਾ ਹੋਵੇ ਇਹ ਪਿੰਡ, ਕਿਉਂਕਿ ਕਈ ਵਾਰੀ ਅਜਿਹਾ ਹੋ ਜਾਂਦਾ ਹੈ ਕਿ ਜਿਹੜੇ ਕੈਮਰੇ ਨੇ ਉਹ ਨਹੀਂ ਲੱਗੇ ਹੁੰਦੇ, ਇਸ ਕਰਕੇ ਪੁਲਿਸ ਦੇ ਹੱਥ ਵੱਸ ਕੁਝ ਵੀ ਨਹੀਂ ਆਉਂਦਾ। ਸੋ ਫਿਲਹਾਲ ਮੌਕੇ ਦਾ ਜਾਇਜ਼ਾ ਲੈ ਕੇ ਪੁਲਿਸ ਦੇ ਵੱਲੋਂ ਪੁੱਛਗਿੱਛ ਹੀ ਕੀਤੀ ਜਾ ਰਹੀ ਹੈ ਕਿ ਪਤਾ ਲੱਗ ਸਕੇ ਕਿ ਕਿਸੇ ਨਾਲ ਪੁਰਾਣੀ ਰੰਜਿਸ਼ ਦੇ ਚੱਲਦਿਆਂ ਅਜਿਹੀ ਘਟਨਾ ਨੂੰ ਅੰਜਾਮ ਨਾ ਦਿੱਤਾ ਗਿਆ ਹੋਵੇ। ਪੁਲਿਸ ਦੇ ਬਿਆਨ ਆਉਣੇ ਫਿਲਹਾਲ ਬਾਕੀ ਨੇ, ਪਰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਨਿਹੰਗ ਸਿੰਘ ਦੇ ਕਤਲ ਦੇ ਨਾਲ।